ਆਹ ਕੋਠੀ ਕਰਕੇ ਵਿਚਾਲੇ ਖੜਿਆ ਭਾਰਤਮਾਲਾ ਪ੍ਰੋਜੈਕਟ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇਸ ਕੋਠੀ ਤੇ ਕਿੰਨੇ ਰੁਪਏ ਲੱਗੇ ਨੇ। ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਘੁੰਮ ਰਹੇ ਹਾਂ ਦੁਆਬੇ ਏਰੀਏ ਦੇ ਵਿੱਚ। ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਵਧੀਆ ਲੱਗੂਗੀ। ਦੁਆਬੇ ਏਰੀਏ ਦੇ ਵਿੱਚ ਬਹੁਤ ਸਾਰੇ ਪਿੰਡ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਵੱਡੀਆਂ ਵੱਡੀਆਂ ਕਰੋੜਾਂ ਰੁਪਏ ਦੀਆਂ ਕੋਠੀਆਂ ਪਈਆਂ ਨੇ, ਪਰ ਹੈ ਬਿਲਕੁਲ ਸੁੰਨੀਆਂ ਨੇ, ਕਿਉਂਕਿ ਤੁਸੀਂ ਜਾਣਦੇ ਹੋ ਵੀ ਦੁਆਬਾ ਏਰੀਆ ਜਿਹੜਾ ਇਹ ਬਾਹਰ ਗਿਆ ਹੋਇਆ। ਇੱਥੋਂ ਦੇ ਤਕਰੀਬਨ ਜਿਹੜੇ 70 ਤੋਂ 75% ਲੋਕ ਉਹ ਬਾਹਰ ਹੀ ਰਹਿੰਦੇ ਆ। ਇਹਨਾਂ ਪਿੰਡਾਂ ਦੇ ਵਿੱਚ ਜ਼ਿਆਦਾਤਰ ਤਾਂ ਬਈਏ ਹੀ ਰਹਿੰਦੇ ਆ, ਦੇਖਣ ਨੂੰ ਤੁਹਾਨੂੰ ਬਈਏ ਮਿਲਣਗੇ ਸਾਰੇ ਪਾਸੇ। ਤੇ ਅੱਜ ਆਪਾਂ ਜਿਹੜੇ ਪਿੰਡ ਆਏ ਆ ਨਾ, ਇਸ ਪਿੰਡ ਦਾ ਨਾਮ ਹੈ ਸੰਘੇਜਲਾ। ਇਸ ਪਿੰਡ ਦੇ ਵਿੱਚ ਟੌਪ ਟੌਪ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ ਤੇ ਆਜੋ ਲੈ ਕੇ ਚੱਲਦੇ ਆ ਤੁਹਾਨੂੰ। ਆਹ ਦੇਖੋ ਬਈ, ਕਿੱਡੀ ਤਕੜੀ ਕੋਠੀ ਆ। ਮੈਨੂੰ ਲੱਗਦਾ ਘੱਟੋ ਘੱਟ 25-30 ਕਰੋੜ ਰੁਪਇਆ ਤਾਂ ਆਰਾਮ ਨਾਲ ਇਸ ਜਿਹੜੀ ਹਵੇਲੀ ਤੇ ਲੱਗਿਆ ਹੋਊਗਾ। ਉੱਪਰ ਦੇਖੋ ਕਿੰਨੀ ਘੈਂਟ ਸਿਨਰੀ ਆ ਜਿਹੜੀ, ਪੰਜ ਘੋੜੇ ਖੜੇ ਨੇ, ਦੌੜਦੇ ਹੋਏ ਦਿਖਾਏ ਗਏ ਨੇ। ਤਕੜੇ ਤਕੜੇ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ, ਲੁਧਿਆਣਾ, ਉੱਥੇ ਵੀ ਤੁਹਾਨੂੰ ਇਹੋ ਜਿਹੀਆਂ ਕੋਠੀਆਂ ਵੇਖਣ ਨੂੰ ਨਹੀਂ ਮਿਲਣਗੀਆਂ ਜਿਹੜੀ ਬਾਈ ਨੇ ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ ਪਾ ਰੱਖੀ ਆ। ਉਹ ਤੁਸੀਂ ਜੰਗ ਢਿੱਲੋਂ ਦਾ ਇੱਕ ਗਾਣਾ ਸੁਣਿਆ ਹੋਣਾ ਵੀ ਹੈ ਨਾ, ਜੱਟਾਂ ਦੀਆਂ ਕੋਠੀਆਂ ਜਿਹੜਾ ਤਾਜ ਮਹਿਲ ਨੂੰ ਫਿੱਕਾ ਪਾਉਂਦੀਆਂ ਨੇ, ਤਾਂ ਉਹੀ ਗੱਲ ਹੈ ਵੀ ਤਾਜ ਮਹਿਲ ਨੂੰ ਜਿਹੜੀ ਫਿੱਕਾ ਪਾਉਂਦੀ ਆ, ਜੀ ਇਦਾਂ ਕਰਦਾ ਵੀ ਇਹਨੂੰ ਵੇਖੀ ਜਾ, ਇੰਨੀ ਸੋਹਣੀ ਆ। ਤੇ ਨਾਲ ਹੀ ਜਿਹੜਾ ਗੁਰੂ ਘਰ ਬਣਿਆ ਹੋਇਆ, ਗੁਰੂ ਘਰ ਵੀ ਇੱਥੇ ਜਿਹੜਾ ਬਹੁਤ ਵੱਡਾ ਬਣਿਆ ਹੋਇਆ ਹੈਗਾ। ਦਿਖਾਉਣ ਦਾ ਮਕਸਦ ਸਿਰਫ ਇਹ ਆ ਵੀ ਇੰਨਿਆਂ ਜ਼ਿਆਦੇ ਦੁਆਬੇ ਦੇ ਲੋਕ ਜਿਹੜੇ 1970 80 ਦੇ ਵਿੱਚ ਜਿਹੜੇ ਬਾਹਰ ਚਲੇ ਗਏ ਸੀ, ਜਿਨ੍ਹਾਂ ਨੇ ਬਾਅਦ ਵਿੱਚ ਇਦਾਂ ਦੀਆਂ ਕੋਠੀਆਂ ਪਿੰਡ ਦੇ ਵਿੱਚ ਰਹਿਣ ਲਈ ਪਾਈਆਂ ਸੀ, ਪਰ ਉਹਨਾਂ ਨੂੰ ਜਿਹੜਾ ਇੱਥੇ ਰਹਿਣਾ ਵੀ ਨਹੀਂ ਮਿਲਿਆ। ਉਹ ਇੱਥੋਂ ਜਿੰਨੇ ਵੀ ਲੋਕ ਨੇ ਉਹ ਸਾਰੇ ਤਕਰੀਬਨ ਬਾਹਰ ਗਏ ਨੇ। ਇੱਧਰੋਂ ਵਿਊ ਦਿਖਾ ਦਈਏ ਤੁਹਾਨੂੰ ਕੋਠੀ ਦਾ। ਕੱਲੀ ਇਹੀ ਕੋਠੀ ਨਹੀਂ, ਹੋਰ ਵੀ ਬਹੁਤ ਸਾਰੀਆਂ ਕੋਠੀਆਂ ਨੇ ਜਿਹੜੀਆਂ ਪਿੰਡ ਦੇ ਵਿੱਚ ਟੌਪ ਤੋਂ ਟੌਪ ਬਣੀਆਂ ਹੋਈਆਂ ਨੇ, ਪਰ ਇਹਦੀ ਜਿਹੜੀ ਗੱਲ ਹੈ ਉਹ ਅਲੱਗ ਹੀ ਆ। ਇੱਕ ਪਾਸੇ, ਦੂਜੇ ਪਾਸੇ ਉਹ ਦੇਖ ਲਓ ਤੁਸੀਂ, ਇੱਕ ਹੋਰ ਬਿਲਡਿੰਗ ਬਣੀ ਹੋਈ ਆ, ਉੱਤੋਂ ਦੀ ਜਿਹੜਾ ਰਾਹ ਕੀਤਾ ਹੋਇਆ ਹੈਗਾ। ਤੇ ਆਜੋ ਹੋਰ ਝਾਤ ਮਾਰਦੇ ਆ। ਇੱਕ ਕੋਠੀ ਆ ਸੀ ਬਈ, ਇਹ ਵੀ ਬਾਕਮਾਲ ਡਿਜ਼ਾਈਨ ਨੇ। ਅੱਜ ਤੋਂ 15 20 ਸਾਲ, 30 ਸਾਲ ਪਹਿਲਾਂ ਇਹ ਡਿਜ਼ਾਈਨ ਚੱਲਦੇ ਸੀ, ਹੁਣ ਤਾਂ ਕੁਝ ਹੋਰ ਆ ਗਏ। ਜਦੋਂ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਘੁੰਮੋਗੇ ਨਾ, ਤਾਂ ਤੁਹਾਨੂੰ ਲੋਕ ਬਹੁਤ ਘੱਟ ਦਿਖਾਈ ਦੇਣਗੇ, ਕਿਉਂਕਿ ਇੱਥੇ ਲੋਕ ਰਹਿੰਦੇ ਹੀ ਨਹੀਂ। ਇਹ ਕੋਠੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ, ਇਹ ਭਈਆਂ ਨੇ ਸਾਂਭੀਆਂ ਹੋਈਆਂ ਨੇ। ਹਾਲਾਂਕਿ ਕੋਈ ਫੈਮਲੀਆਂ ਜਿਹੜੇ ਇੱਥੇ ਰਹਿੰਦੀਆਂ ਨੇ, ਪਰ ਜਿਹੜੀਆਂ ਫੈਮਲੀਆਂ ਰਹਿੰਦੀਆਂ ਨੇ ਉਹਨਾਂ ਦੇ ਵੀ ਇੱਕ ਇੱਕ ਦੋ ਦੋ ਮੈਂਬਰ ਹੀ ਨੇ, ਬਾਕੀ ਸਾਰੇ ਬਾਹਰ ਹੀ ਗਏ ਹੋਏ ਆ। ਭਈਏ ਇੱਥੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਆ। ਤੁਸੀਂ ਜਾਣਦੇ ਹੋ ਵੀ ਦੁਆਬਾ ਏਰੀਆ ਜਿੰਨਾ ਵੀ ਉਹ ਸਾਰੇ ਭਈਆਂ ਨੇ ਸਾਂਭਿਆ ਹੋਇਆ। ਆਹ ਦੇਖੋ, ਆਹ ਜਿੰਦਾ ਲੱਗਿਆ ਹੋਇਆ ਘਰ ਨੂੰ, ਬਹੁਤ ਸੋਹਣੀ ਕੋਠੀ ਹੈ ਇਹ ਵੀ। ਤਾਂ ਜਿੰਦੇ ਬਹੁਤ ਲੱਗੇ ਹੋਏ ਨੇ ਘਰਾਂ ਦੇ ਵਿੱਚ, ਕਿਉਂਕਿ ਸਾਰੇ ਲੋਕ ਜਿਹੜੇ ਬਾਹਰ ਚਲੇ ਗਏ ਇੱਥੋਂ ਦੇ। ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਗੁਰੂ ਘਰ ਦੇਖ ਲਓ, ਇੰਨਾ ਜ਼ਿਆਦਾ ਸੋਹਣਾ ਬਣਿਆ ਹੋਊਗਾ ਨਾ ਵੀ ਛੱਡ ਦੋ ਗੱਲਾਂ। ਆਪਣੇ ਮਾਲਵੇ ਦੇ ਵਿੱਚ ਹਾਲੇ ਪਿੰਡਾਂ ਦੇ ਵਿੱਚ ਇੰਨੇ ਵਧੀਆ ਗੁਰੂ ਘਰ ਨਹੀਂ ਹੈਗੇ। ਚਲੋ ਹੈ ਨਾ ਵੀ ਇੱਧਰਲੇ ਲੋਕਾਂ ਲਈ ਪੈਸਾ ਲਾ ਲਓ, ਸ਼ਰਧਾ ਲਾ ਲਓ, ਵੀ ਹਰੇਕ ਟੌਪ ਦੇ ਗੁਰੂ ਘਰ ਜਿਹੜੇ ਬਣੇ ਹੋਏ ਨੇਗੇ, ਤਾਂ ਬਾਕੀ ਕਮਾਲ ਦੀਆਂ ਚੀਜ਼ਾਂ ਨੇਗੀਆਂ। ਆਜੋ ਹੋਰ ਦਿਖਾ ਦਈਏ ਤੁਹਾਨੂੰ ਕੋਠੀਆਂ। ਉਹ ਦੇਖੋ ਸਾਹਮਣੇ ਕੋਠੀਆਂ ਬਹੁਤ ਘੈਂਟ ਬਣੀਆਂ ਹੋਈਆਂ ਨੇ। ਕਿਸੇ ਉੱਪਰ ਬਲਦ ਖੜਿਆ, ਕਿਸੇ ਦੇ ਉੱਪਰ ਟਰੈਕਟਰ ਖੜਿਆ, ਕਿਸੇ ਦੇ ਉੱਪਰ ਜਿਹੜਾ ਸ਼ੇਰ ਖੜਿਆ। ਤਾਂ ਇਦਾਂ ਦੇ ਲੋਕੀ ਜਿਹੜੇ ਸ਼ੌਕੀਨ ਨੇ ਇੱਧਰਲੇ ਪਾਸੇ। ਆਪਣੇ ਜਿਹੜੇ ਮਾਲਵੇ ਦੇ ਵਿੱਚ ਗੱਲ ਕਰੀ ਵੀ ਸਿੰਪਲ ਕੋਠੀਆਂ ਆਣੀਆਂ, ਸਿੰਪਲ ਟੈਂਕੀਆਂ ਰੱਖੀਆਂ ਹੋਣਗੀਆਂ।
ਪਰ ਇੱਧਰ ਜਿਹੜੀਆਂ ਕੋਠੀਆਂ ਹੋਰ ਨੇ, ਕੋਠੀਆਂ ਦੇ ਉੱਪਰ ਜਿਹੜੀਆਂ ਸਿਨਰੀਆਂ ਬਣੀਆਂ ਹੋਈਆਂ ਨੇ ਪਾਣੀ ਦੀ ਟੈਂਕੀ ਦੀਆਂ, ਉਹ ਅਲੱਗ ਹੀ ਨੇ। ਪਹਿਲਾਂ ਵੀ ਮੈਂ ਇੱਕ ਵਾਰੀ ਕੋਠੀ ਦਿਖਾਈ ਸੀ, ਉੱਪਲ ਬੱਪਾ ਪਿੰਡ ਸੀ ਜਿਹੜਾ, ਉੱਥੇ ਜਹਾਜ਼ ਖੜਾਇਆ ਹੋਇਆ ਸੀ ਨਾ, ਉਹ ਵੀ ਦੁਆਬੇ ਏਰੀਏ ਦੇ ਵਿੱਚ ਹੈ, ਜਲੰਧਰ ਦਾ ਇੱਕ ਪਿੰਡ ਹੈ ਉੱਪਲ ਬੱਪਾ। ਉੱਥੇ ਜਿਹੜੀ ਮਤਲਬ ਇੱਕ ਹਵੇਲੀ ਬਣੀ ਹੋਈ ਹੈ ਪੁਰਾਣੇ ਟਾਈਪ ਦੀ, ਤੇ ਉਹਦੇ ਉੱਪਰ ਜਿਹੜਾ ਬਹੁਤ ਵੱਡਾ ਏਅਰ ਇੰਡੀਆ ਦਾ ਜਹਾਜ਼ ਖੜਾਇਆ ਹੋਇਆ ਹੈਗਾ। ਤਾਂ ਇਹ ਪਿੰਡ ਜਿਹੜਾ ਸੰਘੇਜਲਾ ਪਿੰਡ ਸੀ, ਆ ਸੰਘੇਜਲੇ ਪਿੰਡ ਦਾ ਅੱਡਾ ਹੈ। ਤੇ ਆਜੋ ਹੋਰ ਪਿੰਡ ਚੱਲਦੇ ਹਾਂ ਆਪਾਂ, ਤੁਹਾਨੂੰ ਇੱਕ ਹੋਰ ਘੈਂਟ ਚੀਜ਼ ਦਿਖਾਉਂਦੇ ਆਂਗੇ। ਆਹ ਦੇਖੋ ਬਈ, ਇਹ ਜਿਹੜਾ ਪ੍ਰੋਜੈਕਟ ਚੱਲ ਰਿਹਾ ਸਰਕਾਰ ਦਾ, ਇੱਥੇ ਪੁਲ ਬਣਨਾ ਗਾ, ਪਰ ਉਧਰਲੇ ਪਾਸੇ ਜਿਹੜੀ ਕੋਠੀ ਆ ਉਹ ਵਿਚਾਲੇ ਇਕੱਲੀ ਏ ਖੜੀ ਹੈਗੀ। ਇਹਦੇ ਦੂਜੇ ਪਾਸੇ ਵੀ ਜਿਹੜਾ ਆਪਾਂ ਦਿਖਾਵਾਂਗੇ ਤੁਹਾਨੂੰ, ਦੂਜੇ ਪਾਸੇ ਵੀ ਜਿਹੜੀ ਸੜਕ ਬਣੀ ਜਾਂਦੀ ਆ ਤੇ ਇਧਰੋਂ ਵੀ ਜਿਹੜੀ ਬਣੀ ਜਾਂਦੀ ਆ, ਪਰ ਇਹ ਵਿਚਾਲੇ ਇਕੱਲੀ ਕੋਠੀ ਰਹਿ ਗਈ। ਹੋ ਸਕਦਾ ਇਹ ਬਾਈ ਅੜਿਆ ਹੋਵੇ, ਨਹੀਂ ਹੁਣ ਨੂੰ ਤਾਂ ਪ੍ਰੋਜੈਕਟ ਜਿਹੜਾ ਕੰਪਲੀਟ ਹੋ ਜਾਣਾ ਸੀਗਾ। ਪੈਸੇ ਨਹੀਂ ਮਿਲੇ ਹੋਣ, ਖਾਤੇ ਦੇ ਵਿੱਚ ਨਾ ਆਏ ਹੋਣ, ਜੇਕਰ ਬਾਈ ਨੇ ਇਹ ਜਗ੍ਹਾ ਸਰਕਾਰ ਨੂੰ ਦਿੱਤੀ ਹੋਵੇ ਜਾਂ ਫਿਰ ਅੜਿਆ ਖੜਿਆ ਹੋਣਾ, ਗੱਲ ਨਹੀਂ ਬਣੀ ਹੋਣੀ। ਆਜੋ ਕੋਠੀ ਵੱਲ ਨੂੰ ਚੱਲਦੇ ਹਾਂ, ਤੁਹਾਨੂੰ ਨੇੜੇ ਜਾ ਕੇ ਥੋੜਾ ਜਿਹਾ ਦਿਖਾਉਂਦੇ ਆ। ਇੱਧਰਲੇ ਪਾਸੇ ਜਿਹੜੀਆਂ ਇਹ ਕੰਧਾਂ ਸੀਗੀਆਂ ਤੇ ਕੰਧਾਂ ਹੁਣ ਜਿਹੜੀਆਂ ਡਿੱਗ ਗਈਆਂ ਮੈਨੂੰ ਲੱਗਦਾ, ਜਾਂ ਢਾਹ ਤੀਆਂ ਜਾਂ ਡਿੱਗ ਗਈਆਂ ਐ ਸਮਝ ਲਓ। ਆਹ ਦੇਖੋ, ਆਹ ਬਜਰੀ ਆ ਸਾਰੇ ਪਾਸੇ, ਇੱਥੇ ਜਿਹੜਾ ਰੋਡ ਦਾ ਕੰਮ ਹੈ ਉਹ ਚੱਲ ਰਿਹਾ, ਕਿਉਂਕਿ ਜਿਹੜਾ ਭਾਰਤਮਾਲਾ ਰੋਡ ਦਾ ਕੰਮ ਚੱਲ ਰਿਹਾ ਤੁਸੀਂ ਬੜੀ ਥਾਂ ਤੇ ਵੇਖਿਆ ਹੋਣਾ, ਉਹ ਪ੍ਰੋਜੈਕਟ ਕਿਤੇ ਨਾ ਕਿਤੇ ਅੱਧਾ ਰਹਿ ਗਿਆ, ਮਤਲਬ ਖੜ ਗਿਆ ਉਹ ਪ੍ਰੋਜੈਕਟ, ਕਿਉਂਕਿ ਬਾਈ ਕਈਆਂ ਨੇ ਜ਼ਮੀਨ ਨਹੀਂ ਦਿੱਤੀ ਹੈ ਨਾ ਆਪਦੀ, ਤਾਂ ਕਰਕੇ ਜਿਹੜਾ ਹੁਣ ਤੁਸੀਂ ਵੇਖਦੇ ਹੋ ਵੀ ਨਹੀਂ ਹੁਣ ਨੂੰ ਉਹ ਕੰਪਲੀਟ ਹੋ ਜਾਣਾ ਸੀ ਇੰਨੀ ਛੇਤੀ। ਰਾਜਸਥਾਨ ਦੇ ਵਿੱਚ ਬਹੁਤ ਛੇਤੀ ਉਹ ਕੰਪਲੀਟ ਹੋ ਗਿਆ ਸੀ, ਕਿਉਂਕਿ ਉੱਥੇ ਜਿਹੜੀ ਜਗ੍ਹਾ ਖੁੱਲੀ ਸੀ, ਲੈਣ ਦੇ ਵਿੱਚ ਦਿੱਕਤ ਨਹੀਂ ਆਈ ਕੋਈ। ਪਰ ਇਧਰਲੇ ਪਾਸੇ ਆਪਣੇ ਜਿਹੜੇ ਕਿਸਾਨ ਨੇ ਥੋੜੇ ਅੜ ਜਾਂਦੇ ਆ, ਹੈ ਨਾ, ਵੀ ਅੜਨ ਵੀ ਕਿਉਂ ਨਾ ਯਾਰ, ਅਗਲਿਆਂ ਦੀ ਜ਼ਮੀਨਾਂ ਨੇ, ਅਗਲੇ ਦੀ ਮਰਜ਼ੀ ਆ ਵੇਚਣ ਭਾਵੇਂ ਨਾ ਵੇਚਣ, ਹੈ ਨਾ। ਤਾਂ ਇਹ ਕੋਠੀ ਹੈ ਜਿਹੜੀ ਬਿਲਕੁਲ ਰੋਡ ਤੇ ਬਣੀ ਹੋਈ ਆ, ਭਾਰਤਮਾਲਾ ਰੋਡ ਹੈ ਜਿਹੜਾ ਇਹ, ਤਾਂ ਇਧਰਲੇ ਪਾਸੋਂ ਆਉਂਦਾ ਗਾ ਇਹ। ਇਧਰਲੇ ਪਾਸੇ ਅਸੀਂ ਸੁਲਤਾਨਪੁਰ ਲੋਧੀ ਨੂੰ ਆ ਰਹੇ ਸੀ ਤੇ ਬਟਾਲੇ ਤੋਂ ਜਿਹੜਾ ਅਸੀਂ ਆ ਰਹੇ ਸੀਗੇ, ਤਾਂ ਇਧਰਲੇ ਪਾਸੇ ਜਿਹੜਾ ਵਿਚਾਲੇ ਕੋਠੀ ਮਿਲੀ ਤਾਂ ਸੋਚਿਆ ਵੀ ਵੀਡੀਓ ਬਣਾਈਏ, ਹੈ ਨਾ। ਬਾਕੀ ਗੱਲ ਆਪਾਂ ਦੁਆਬੇ ਮਾਝੇ ਦੀ ਕਰੀ ਤਾਂ ਇਧਰੋਂ ਬਹੁਤ ਸਾਰੇ ਲੋਕ ਜਿਹੜੇ ਅਮਰੀਕਾ ਹੈ ਨਾ, ਕੈਨੇਡਾ, ਆਸਟ੍ਰੇਲੀਆ, ਉਧਰ ਜਾ ਕੇ ਫਿੱਟ ਹੋ ਗਏ। ਸਭ ਤੋਂ ਜ਼ਿਆਦਾ ਤਾਂ ਮੈਨੂੰ ਲੱਗਦਾ ਇੰਗਲੈਂਡ ਹੀ ਗਏ ਹੋਏ ਹੈਗੇ। ਤਾਂ ਇੱਧਰ ਜਿੰਨੀਆਂ ਵੀ ਹਵੇਲੀਆਂ ਕੋਠੀਆਂ ਨੇ ਉਹ ਤਕਰੀਬਨ ਤੁਹਾਨੂੰ ਜ਼ਿਆਦਾਤਰ ਸੁੰਨੀ ਹੀ ਮਿਲਣਗੀਆਂ ਤੇ ਪੈਸਾ ਇੰਨਾ ਜ਼ਿਆਦਾ ਲੱਗਿਆ ਹੋਇਆ ਵੀ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਆਹ ਦੇਖੋ, ਜਿਹੜੀ ਮਰਜ਼ੀ ਹਵੇਲੀ ਵੇਖ ਲਓ, ਜਿਹੜੀ ਮਰਜ਼ੀ ਕੋਠੀ ਵੇਖ ਲਓ, ਐਦਾਂ ਲੱਗਦਾ ਵੇਖਣ ਨੂੰ ਯਾਰ ਹੈ ਨਾ ਵੀ ਆ ਮਹਿਲੇ ਚਿਣੇ ਹੋਏ ਨੇ, ਪਰ ਇਹਨਾਂ ਕੋਠੀਆਂ ਦੇ ਵਿੱਚ ਬਹੁਤ ਘੱਟ ਲੋਕ ਰਹਿੰਦੇ ਹੈਗੇ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹਾਂ, ਇਦਾਂ ਦੀ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ, ਹੈ ਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਸੀ ਨਾ ਵੀ ਲੋਕਾਂ ਨੂੰ ਪਤਾ ਲੱਗੇ ਯਾਰ ਵੀ ਦੁਆਬੇ ਦੇ ਏਰੀਏ ਦੇ ਵਿੱਚ ਇੰਨੇ ਵੱਡੇ ਲੋਕ ਰਹਿੰਦੇ ਆ, ਇੰਨੀਆਂ ਤਕੜੀਆਂ ਕੋਠੀਆਂ ਪਈਆਂ ਨੇ, ਪਰ ਉਹਨਾਂ ਕੋਠੀਆਂ ਦੇ ਵਿੱਚ ਬਹੁਤ ਘੱਟ ਲੋਕ ਰਹਿੰਦੇ ਹੈਗੇ, ਹੈ ਨਾ। ਬਾਕੀ ਆ ਜਿਹੜੀ ਤੁਹਾਨੂੰ ਕੋਠੀ ਵਿਖਾਈ ਸੀ ਵੀ ਵਿਚਾਲੇ, ਇਹਦਾ ਪ੍ਰੋਜੈਕਟ ਹੈ ਜਿਹੜਾ ਹਲੇ ਮਤਲਬ ਬਣਿਆ ਨਹੀਂ ਹੈਗਾ, ਇਹ ਇੱਥੇ ਹੀ ਹੋ ਸਕਦਾ ਕੋਈ ਕੰਮ ਅੜਿਆ ਹੋਵੇ, ਹੈ ਨਾ। ਬਾਕੀ ਦੁਆਬੇ ਏਰੀਏ ਦੇ ਪਿੰਡ ਤੁਸੀਂ ਘੁੰਮ ਕੇ ਵੇਖਿਓ ਤਾਂ ਵਧੀਆ ਜੀ ਲੱਗਦਾ ਇੱਧਰਲੇ ਪਾਸੇ, ਕੋਈ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ, ਪਰ ਇੰਨੇ ਵਧੀਆ ਪਿੰਡ ਨੇ ਕਿ ਛੱਡ ਦੋ ਗੱਲਾਂ।